ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਿਆਨਬਾਜ਼ੀ ਕੀਤੀ ਗਈ ਪ੍ਰਵਾਸੀਆਂ ਨੂੰ ਲੈ ਕੇ ਕਿ ਪ੍ਰਵਾਸੀਆਂ ਨੂੰ ਸਰਕਾਰ ਨਹੀਂ ਰੋਕ ਸਕਦੀ। ਜੇਕਰ ਪ੍ਰਵਾਸੀਆਂ ਨੂੰ ਸਰਕਾਰ ਰੋਕੇਗੀ, ਸਾਡੇ ਪੰਜਾਬੀ ਵੀ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ, ਦਿੱਲੀ 'ਚ, ਰਾਜਸਥਾਨ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਕੰਮਕਾਜ ਕਰਨ ਲਈ, ਨੌਕਰੀਆਂ ਕਰਨ ਲਈ ਜਾਂਦੇ ਨੇ। ਜੇਕਰ ਅਸੀਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਧੱਕਾ ਦਿਆਂਗੇ ਤਾਂ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣਾ ਪਵੇਗਾ। ਇਸ ਤਰ੍ਹਾਂ ਦਾ ਕੋਈ ਕਾਨੂੰਨ ਜਾਂ ਵਿਧੀ ਵਿਧਾਨ ਨਹੀਂ ਬਣਾਇਆ ਜਾ ਸਕਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਨਾ ਤਾਂ ਸ਼੍ਰੋਮਣੀ ਅਕਾਲੀ ਦਲ, ਨਾ ਭਾਰਤੀ ਜਨਤਾ ਪਾਰਟੀ ਅਤੇ ਨਾ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਬਿਆਨਬਾਜ਼ੀ ਹੋਈ ਪ੍ਰਵਾਸੀਆਂ ਨੂੰ ਲੈ ਕੇ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਵਾਰ-ਵਾਰ ਹਰਵੀਰ ਸਿੰਘ ਮਾਤਾ ਦੇ ਹੱਕ ਵਿੱਚ ਖੜ ਗਏ ਨੇ। ਵਾਰ-ਵਾਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਜਾ ਰਿਹਾ ਹੈ ਕਿ ਹਰਵੀਰ ਸਿੰਘ ਜਿਹੜੇ ਪੰਜ ਸਾਲ ਮਾਸੂਮ ਬੱਚੇ ਦਾ ਕਤਲ ਕੀਤਾ ਗਿਆ ਹੈ, ਹੁਣ ਜਿਹੜੀ ਰਿਪੋਰਟ ਆਈ ਹੈ ਉਸ ਰਿਪੋਰਟ ਨੇ ਲੋਕਾਂ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ ਕਿ ਕਿਸ ਤਰ੍ਹਾਂ ਬੇਰਹਿਮੀ ਦੇ ਨਾਲ ਤਸ਼ੱਦਦ ਕਰਕੇ ਛੋਟੇ ਜਿਹੇ ਮਾਸੂਮ ਬੱਚੇ ਹਰਵੀਰ ਸਿੰਘ ਦਾ ਕਤਲ ਕਰ ਦਿੱਤਾ ਗਿਆ। ਬਾਰਾਂ ਤੋਂ ਵੱਧ ਉਹਦੇ ਸਰੀਰ ਦੇ ਵਿੱਚ ਜਿਹੜੇ ਇੰਜਰੀਆਂ ਆਈਆਂ ਨੇ। ਦੂਸਰੇ ਪਾਸੇ ਵੱਖ-ਵੱਖ ਜਥੇਬੰਦੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਪ੍ਰਵਾਸੀਆਂ ਨੂੰ ਨਹੀਂ ਭਜਾ ਸਕਦੇ, ਅਸੀਂ ਪ੍ਰਵਾਸੀਆਂ ਦੇ ਖਿਲਾਫ ਟੀਕਾ ਟਿੱਪਣੀ ਨਹੀਂ ਕਰ ਸਕਦੇ। ਹਾਂ, ਜੇਕਰ ਕੋਈ ਪ੍ਰਵਾਸੀ ਗਲਤ ਕੰਮ ਕਰਦਾ ਹੈ ਉਸ ਨੂੰ ਕਾਨੂੰਨ ਸਜ਼ਾ ਦੇਵੇਗਾ, ਉਸ ਵਾਸਤੇ ਅਸੀਂ ਸਖਤ ਕਾਨੂੰਨ ਬਣਾ ਸਕਦੇ ਹਾਂ, ਲੇਕਿਨ ਪ੍ਰਵਾਸੀਆਂ ਦਾ ਆਣਾ ਪੰਜਾਬ ਦੇ ਵਿੱਚ, ਪ੍ਰਵਾਸੀਆਂ ਦੀ ਐਂਟਰੀ Punjab ਦੇ ਵਿੱਚ ਬੰਦ ਨਹੀਂ ਕੀਤੀ ਜਾ ਸਕਦੀ। ਲੇਕਿਨ ਹਰਵੀਰ ਸਿੰਘ ਦਾ ਜਦੋਂ ਕਤਲ ਹੋਇਆ, ਉਸ ਦੇ ਕਤਲ ਤੋਂ ਬਾਅਦ ਮਾਮਲਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਇੱਕ ਪਾਸੇ ਪੰਜਾਬ ਸਰਕਾਰ ਤੇ ਦੂਸਰੇ ਪਾਸੇ ਪਿੰਡਾਂ ਦੇ ਵਿੱਚ ਪੰਚਾਇਤਾਂ ਵੱਲੋਂ ਵੱਡੇ ਪੱਧਰ ਤੇ ਮਤੇ ਪਾਏ ਜਾ ਰਹੇ ਨੇ ਪ੍ਰਵਾਸੀਆਂ ਨੂੰ। ਇਵਨ ਦੋ ਕਿਸੇ ਹਲਕੇ ਦੇ ਵਿੱਚ ਸੱਤ ਦਿਨਾਂ ਦਾ, ਕਿਸੇ ਹਲਕੇ ਦੇ ਵਿੱਚ ਦਸ ਦਿਨਾਂ ਦਾ ਉਹਨਾਂ ਨੂੰ ਸਮਾਂ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਪੰਜਾਬ ਛੱਡ ਕੇ ਚਲੇ ਜਾਓ, ਬਾਅਦ ਵਿੱਚ ਤੁਹਾਡੇ ਨਾਲ ਧੱਕਾ ਮੁੱਕੀ ਹੋਵੇਗੀ, ਧੱਕਾ ਮੁੱਕੀ ਕਰਕੇ ਵੀ ਤੁਹਾਨੂੰ ਪੰਜਾਬ ਦੇ ਵਿੱਚੋਂ ਬਾਹਰ ਭੇਜਾਂਗੇ। ਜਿਹੜੇ ਸਰਵੇ ਆਏ ਨੇ, ਸਰਵੇ ਦੇ ਵਿੱਚ ਇਹ ਵੀ ਆਇਆ ਹੈ ਕਿ ਤੀਹ ਤੋਂ ਚਾਲੀ ਲੱਖ ਪ੍ਰਵਾਸੀ Punjab ਦੇ ਵਿੱਚ ਪੱਕੇ ਤੌਰ ਤੇ ਵਸ ਗਿਆ ਹੈ, ਜਿਨ੍ਹਾਂ ਕੋਲ ਆਪਣੇ ਘਰ ਨੇ, ਭਾਵੇਂ ਜਿਨ੍ਹਾਂ ਕੋਲ ਆਪਣੇ ਘਰ ਨਹੀਂ, ਉਹਨਾਂ ਦੀਆਂ ਵੋਟਾਂ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਰਾਸ਼ਨ ਕਾਰਡ Punjab ਦੇ ਵਿੱਚ ਬਣੇ ਹੋਏ ਨੇ। ਲੇਕਿਨ ਵੱਖ-ਵੱਖ ਜਥੇਬੰਦੀਆਂ ਦੇ ਆਗੂ ਕਹਿੰਦੇ ਨੇ ਕਿ ਭੜਕਾਊ ਸ਼ਬਦ ਨਾ ਵਰਤੋ, ਠਹਿਰਾਅ।
ਸੰਜਮ ਤੋਂ ਕੰਮ ਲਓ, ਹਰੇਕ ਕੰਮ ਵਿਧੀ ਤੇ ਵਿਧਾਨ ਨਾਲ ਕਰੋ। Punjab ਦੇ ਲੋਕ ਇੱਥੋਂ ਤੱਕ ਵੀ ਕਹਿ ਰਹੇ ਨੇ ਕਿ ਪ੍ਰਵਾਸੀ ਆਉਣ, ਕੋਈ ਕਿੰਤੂ ਪਰੰਤੂ ਨਹੀਂ, ਲੇਕਿਨ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ, ਉਹਨਾਂ ਦਾ ਪਿਛੋਕੜ ਜਾਣਨਾ ਜ਼ਰੂਰੀ ਹੈ ਤੇ ਦੂਸਰੇ ਕਾਨੂੰਨ ਬਣਾਓ ਕਿ ਕੋਈ ਵੀ ਪ੍ਰਵਾਸੀ Punjab ਦੇ ਵਿੱਚ ਆ ਕੇ ਜਗ੍ਹਾ ਨਹੀਂ ਲੈ ਸਕਦਾ, ਉਹਦੀ ਵੋਟ ਨਹੀਂ ਬਣੇਗੀ, ਉਹਦਾ ਰਾਸ਼ਨ ਕਾਰਡ ਨਹੀਂ ਬਣੇਗਾ, ਉਹਦਾ ਆਧਾਰ ਕਾਰਡ ਨਹੀਂ ਬਣੇਗਾ ਅਤੇ ਖਾਸ ਕਰਕੇ ਉਹਦਾ ਪਿਛੋਕੜ ਜਾਣਨਾ Punjab ਸਰਕਾਰ ਦੀ ਜ਼ਿੰਮੇਵਾਰੀ ਹੈ। ਜਦੋਂ ਉਹਨਾਂ ਦੀ Punjab ਦੇ ਵਿੱਚ ਐਂਟਰੀ ਹੁੰਦੀ ਹੈ, ਸਪੈਸ਼ਲ ਪੁੱਛਿਆ ਜਾਵੇ ਕਿਹੜੇ ਪਿੰਡ ਵਿੱਚੋਂ ਨੇ, ਕਿਹੜੇ ਹਲਕੇ ਵਿੱਚੋਂ, ਕਿਹੜੇ ਜ਼ਿਲ੍ਹੇ ਵਿੱਚੋਂ ਅਤੇ ਥਾਣੇ ਤੋਂ ਉਸ ਦਾ ਪ੍ਰੋਪਰ ਰੈਕੋਰਡ ਜਿਹੜਾ ਹੈ ਮੰਗਵਾਇਆ ਜਾਵੇ। ਰੈਕੋਰਡ ਇਹ ਤਾਂ ਨਹੀਂ ਬੋਲਦਾ ਕਿ ਉਹ ਕ੍ਰਿਮੀਨਲ ਹੈ, ਉਸ ਨੇ ਕੋਈ ਉੱਥੇ ਜੁਰਮ ਕੀਤਾ ਹੈ, ਜੁਰਮ ਤੋਂ ਬਚਣ ਦੇ ਲਈ ਉਹ Punjab ਦੇ ਵਿੱਚ ਉਹਨਾਂ ਨੇ ਆ ਕੇ ਪੱਕੇ ਡੇਰੇ ਲਾ ਰਹੇ ਨੇ, ਕਿਉਂਕਿ Punjab ਦੇ ਵਿੱਚ ਅਜਿਹੇ ਪ੍ਰਵਾਸੀ ਕਈ ਨੇ ਜਿਨ੍ਹਾਂ ਨੇ ਯੂਪੀ, ਬਿਹਾਰ, ਉੱਤਰਾਖੰਡ ਦੇ ਵਿੱਚ ਕਤਲ ਕੀਤਾ, ਲੁੱਟਾਂ ਕੀਤੀਆਂ, ਠੱਗੀਆਂ ਮਾਰੀਆਂ ਅਤੇ ਕਾਨੂੰਨ ਤੋਂ ਬਚਣ ਲਈ ਉਹ Punjab ਦੇ ਵਿੱਚ ਆ ਗਏ, Punjab ਦੇ ਵਿੱਚ ਵਸ ਗਿਆ। Punjab ਦੇ ਵਿੱਚ ਉਹਨਾਂ ਦੀਆਂ ਵੋਟਾਂ, ਆਧਾਰ ਕਾਰਡ ਅਤੇ ਰਾਸ਼ਨ ਕਾਰਡ ਬਣੇ ਹੋਏ ਨੇ। ਤੇ ਦੂਸਰੇ ਪਾਸੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕੋਈ ਵੀ ਇਸ ਤਰ੍ਹਾਂ ਦਾ ਵਿਧੀ ਵਿਧਾਨ, ਕਾਨੂੰਨ, ਨਿਯਮ, ਪਾਲਿਸੀ ਨਹੀਂ ਬਣਾਈ ਕਿ ਪ੍ਰਵਾਸੀਆਂ ਨੂੰ ਕੋਈ ਹੱਕ ਨਹੀਂ Punjab ਦੇ ਵਿੱਚ ਜਗ੍ਹਾ ਖਰੀਦਣ ਦਾ, ਜ਼ਮੀਨ ਖਰੀਦਣ ਦਾ, ਰਾਸ਼ਨ ਕਾਰਡ, ਆਧਾਰ ਕਾਰਡ ਅਤੇ ਵੋਟ ਕਾਰਡ ਬਣਾਉਣ ਦਾ, ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਪ੍ਰਵਾਸੀਆਂ ਦੀ ਆੜ ਵੋਟ ਬੈਂਕ ਲੈ ਕੇ ਸੱਤਾ ਦੇ ਵਿੱਚ ਆਉਂਦੀਆਂ ਨੇ, ਸੱਤਾ ਦਾ ਆਨੰਦ ਲੈਂਦੀਆਂ ਨੇ। ਲੇਕਿਨ ਹਰਵੀਰ ਦੇ ਮਾਤਾ ਪਿਤਾ ਨੂੰ ਹਰਵੀਰ ਹੁਣ ਨਹੀਂ ਮਿਲਣਾ। ਇੱਕ ਪਾਸੇ ਜਿੱਥੇ ਪੂਰੇ Punjab ਦੇ ਵਿੱਚ ਤਰਥੱਲੀ ਮਚੀ ਹੋਈ ਹੈ ਹਰਵੀਰ ਸਿੰਘ ਨੂੰ ਲੈ ਕੇ ਕਿ ਅੱਜ ਇਸ ਹਰਵੀਰ ਸਿੰਘ ਦਾ ਕਤਲ ਹੋਇਆ ਹੈ, ਕੱਲ੍ਹ ਹੋਰ ਕਿਸੇ ਹਰਵੀਰ ਸਿੰਘ ਦਾ ਵੀ ਕਤਲ ਹੋ ਸਕਦਾ ਹੈ ਪ੍ਰਵਾਸੀ ਵੱਲੋਂ। ਇਸ ਕਰਕੇ ਹੁਣ ਬੱਚਿਆਂ ਨੂੰ ਵੀ ਗਲੀਆਂ ਜਾਂ ਪਾਰਕਾਂ ਦੇ ਵਿੱਚ ਜਾਣ ਨੂੰ ਰੋਕਿਆ ਜਾ ਰਿਹਾ ਹੈ। ਲੇਕਿਨ ਨੈਕਸਸ ਜਥੇਬੰਦੀਆਂ ਕਹਿ ਰਹੀਆਂ ਨੇ ਅਤੇ ਵੱਖ-ਵੱਖ ਪਾਰਟੀਆਂ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਕਹਿ ਰਹੇ ਨੇ ਕਿ ਅਸੀਂ ਭੜਕਾਊ ਅਸੀਂ ਭੜਕਾਊ ਜਿਹੜੀ ਸ਼ਬਦਾਵਲੀ ਨਹੀਂ ਵਰਤਾਂਗੇ, ਲੇਕਿਨ ਅਸੀਂ ਇਹ ਚਾਹੁੰਦੇ ਹਾਂ ਕਿ Punjab ਸਰਕਾਰ ਕੋਈ ਹੀਲਾ ਵਸੀਲਾ ਕਰੇ। ਜੇਕਰ ਨਹੀਂ ਕਰਦੀ ਤਾਂ ਅਸੀਂ ਫਿਰ ਡੰਡੇ ਦੇ ਜ਼ੋਰ ਤੇ ਪ੍ਰਵਾਸੀਆਂ ਨੂੰ Punjab ਦੇ ਵਿੱਚੋਂ ਬਾਹਰ ਕੱਢਾਂਗੇ।